ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮੁਕਤਸਰ ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਜੁੱਤਿਆਂ ਦੀ ਨਿਗਰਾਨੀ ਲਈ ਦੋ ਪੁਲਿਸ ਕਰਮਚਾਰੀਆਂ ਦੀ ਡਿਊਟੀ ਲਗਾਉਣ ਦਾ ਇੱਕ ਪੱਤਰ ਐਤਵਾਰ ਨੂੰ ਇੰਟਰਨੈਟ ਮੀਡੀਆ ਤੇ ਵਾਇਰਲ ਹੋ ਗਿਆ ਹੈ। ਇਸ ਤੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੀ ਆਪਣੀ ਫੇਸਬੁੱਕ ਆਈਡੀ ਤੇ ਪੋਸਟ ਕਰਕੇ ਤੰਜ ਕੱਸਿਆ ਹੈ। ਇਹ ਮਾਮਲਾ ਰਾਜਨੀਤਿਕ ਗੱਲਬਾਤਾਂ ਅਤੇ ਆਮ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਹੈ। ਹਾਲਾਂਕਿ ਮੁੱਖ ਮੰਤਰੀ ਐਤਵਾਰ ਨੂੰ ਮੁਕਤਸਰ ਫੇਰੀ ਦੌਰਾਨ ਗੁਰਦੁਆਰੇ ਵਿੱਚ ਮੱਥਾ ਟੇਕਣ ਨਹੀਂ ਗਏ। ਇਸ ਦੇ ਬਾਵਜੂਦ ਇਸ ਬਾਰੇ ਚਰਚਾ ਸ਼ੁਰੂ ਹੋ ਗਈ। ਇੰਟਰਨੈਟ ਮੀਡੀਆ ਤੇ ਲੋਕ ਮੁੱਖ ਮੰਤਰੀ ਤੇ ਵੱਖ-ਵੱਖ ਤਰ੍ਹਾਂ ਦੇ ਵਿਅੰਗ ਕਰ ਰਹੇ ਹਨ। ਦੂਜੇ ਪਾਸੇ SSP doctor ਅਖਿਲ ਚੌਧਰੀ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਐਤਵਾਰ ਨੂੰ ਸਿਰਫ ਸੀਵਰੇਜ ਅਤੇ ਜਲ ਸਪਲਾਈ ਪ੍ਰੋਜੈਕਟਾਂ ਤੇ ਕੰਮ ਦੀ ਸ਼ੁਰੂਆਤ ਕਰਨ ਦਾ ਹੀ ਪ੍ਰੋਗਰਾਮ ਸੀ। ਇਸ ਤੋਂ ਇਲਾਵਾ ਕਿਸੇ ਹੋਰ ਥਾਂ ਤੇ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਸੀ। ਪਰ ਇੰਟਰਨੈਟ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਵਿੱਚ ਲਿਖਿਆ ਗਿਆ ਹੈ ਕਿ ਮੁੱਖ ਮੰਤਰੀ ਦਾ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਜਾਣਾ ਸੀ ਅਤੇ ਉਹਨਾਂ ਦੇ ਜੁੱਤਿਆਂ ਦੀ ਨਿਗਰਾਨੀ ਲਈ ਦੋ ਕਰਮਚਾਰੀਆਂ ਦੀ ਡਿਊਟੀ ਲਗਾਈ ਗਈ ਹੈ। ਅਜਿਹਾ ਕੋਈ ਮਾਮਲਾ ਨਹੀਂ ਹੈ। ਕਿਸੇ ਮੁਲਾਜ਼ਮ ਦੀ ਜੁੱਤਿਆਂ ਦੀ ਨਿਗਰਾਨੀ ਲਈ ਡਿਊਟੀ ਨਹੀਂ ਲੱਗੀ ਅਤੇ ਨਾ ਹੀ ਮੁੱਖ ਮੰਤਰੀ ਦਾ ਗੁਰਦੁਆਰਾ ਸਾਹਿਬ ਵਿੱਚ ਜਾਣ ਦਾ ਕੋਈ ਸ਼ਡਿਊਲ ਸੀ। ਇੰਟਰਨੈਟ ਮੀਡੀਆ ਤੇ ਚੱਲ ਰਹੀ ਖਬਰ ਸਰਾਸਰ ਗਲਤ ਹੈ। ਤੁਸੀਂ ਵੀ ਸੁਣੋ SSP doctor ਅਖਿਲ ਚੌਧਰੀ ਨੇ ਕੀ ਕਿਹਾ।
ਡਾਕਟਰ ਅਖਿਲ ਚੌਧਰੀ, SSP Muktsar ਗੱਲ ਕਰ ਰਿਹਾ। I wish to clarify about certain social media and print media posts regarding the visit of Honorable CM Punjab on 2nd of November, that is yesterday. ਇਸ ਦੇ ਰਿਗਾਰਡਿੰਗ ਇੱਕ ਸੋਸ਼ਲ ਮੀਡੀਆ ਪੋਸਟ ਵਾਇਰਲ ਹੋ ਰਹੀ ਸੀਗੀ ਕਿ ਦੋ ਪੁਲਿਸ ਮੁਲਾਜ਼ਮਾਂ ਦੀ ਜੋ ਡਿਊਟੀ ਹੈਗੀ ਹੈ, ਉਹ ਸ਼ੂਜ਼ ਦੇ ਰਿਗਾਰਡਿੰਗ ਕੋਈ ਲੱਗੀ ਹੈਗੀ। ਸਭ ਤੋਂ ਪਹਿਲਾਂ ਮੈਂ ਇਹ ਕਲੈਰੀਫਾਈ ਕਰਨਾ ਚਾਹੁੰਦਾ ਕਿ ਆਫੀਸ਼ੀਅਲ ਪ੍ਰੋਗਰਾਮ ਜੋ ਸੀਗਾ, ਉਹ ਮਾਨਯੋਗ CM ਸਾਹਿਬ ਦਾ ਸੀਵਰੇਜ ਪਲਾਂਟ ਦੇ ਇਨੌਗਰੇਸ਼ਨ ਔਰ ਫਾਊਂਡੇਸ਼ਨ ਸਟੋਨ ਦੇ ਸੈਰੇਮਨੀ ਦਾ ਸੀਗਾ ਔਰ ਉਹ ਇੱਕ ਸਿੰਗਲ ਇਵੈਂਟ ਹੀ ਡਿਸਟ੍ਰਿਕਟ ਮੁਕਤਸਰ ਤੇ ਸੀਗਾ। ਗੁਰਦੁਆਰੇ ਸਾਹਿਬ 'ਚ ਜਾਂ ਬਾਕੀ ਕੋਈ ਵੀ ਇਵੈਂਟ ਜੋ ਹੈ, ਉਹ ਕੋਈ ਵੀ ਸ਼ਡਿਊਲਡ ਇਵੈਂਟ ਨਹੀਂ ਸੀਗਾ ਆਫੀਸ਼ੀਅਲ ਪਲਾਨ 'ਚ। Similarly, I wish to clarify ਕਿ ਕੋਈ ਵੀ ਅਨਵੈਰੀਫਾਈਡ ਤੇ ਅਨਆਫੀਸ਼ੀਅਲ ਕੋਈ ਵੀ ਇਨਫੋਰਮੇਸ਼ਨ ਹੈ, ਉਸ ਨੂੰ ਨਾ ਅੱਗੇ ਸ਼ੇਅਰ ਕੀਤਾ ਜਾਏ, ਨਾ ਹੀ ਅੱਗੇ ਉਸ ਨੂੰ ਅਨਵੈਰੀਫਾਈਡ ਇਨਫੋਰਮੇਸ਼ਨ ਨੂੰ ਅੱਗੇ ਜੋ ਹੈ ਸਪਰੈਡ ਕੀਤਾ ਜਾਏ। Thank you.
ਸ਼੍ਰੀ ਮੁਕਤਸਰ ਸਾਹਿਬ ਤੋਂ ਜਾਗਰਣ ਸੰਵਾਦਦਾਤਾ, Punjabi Jagran.